ਬਾਹਰੋਂ ਲਿਖਿਆ ਰਾਜਿਆਂ ਦਸਵੇਂ ਗੁਰ ਵੱਲੇ, ਜਿੱਦ ਕਰਕੇ ਦੋ ਧਿਰਾਂ ਨੇ ਦੁੱਖ ਬਹੁਤੇ ਝੱਲੇ, ਜਿੱਦ ਕਰਕੇ ਦੋ ਧਿਰਾਂ ਨੇ ਦੁੱਖ ਬਹੁਤੇ ਝੱਲੇ।
ਅੱਗੇ ਦੋਹਾਂ ਧਿਰਾਂ ਨੇ ਬੜੀ ਫੌਜ ਮਰਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਬਾਹਰੋਂ ਲਿਖਿਆ ਰਾਜਿਆਂ ਦਸਵੇਂ ਗੁਰ ਵੱਲੇ, ਜਿੱਦ ਕਰਕੇ ਦੋ ਧਿਰਾਂ ਨੇ ਦੁੱਖ ਬਹੁਤੇ ਝੱਲੇ, ਜਿੱਦ ਕਰਕੇ ਦੋ ਧਿਰਾਂ ਨੇ ਦੁੱਖ ਬਹੁਤੇ ਝੱਲੇ।
ਅੱਗੇ ਦੋਹਾਂ ਧਿਰਾਂ ਨੇ ਬੜੀ ਫੌਜ ਮਰਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਖਾਲੀ ਕਿਲਾ ਕਰਾ ਕੇ ਛੇਤੀ ਮੁੜ ਜਾਈਏ, ਸਾਨੂੰ ਕਸਮ ਕੁਰਾਨ ਦੀ ਜੇ ਪਿੱਛੇ ਧਾਈਏ, ਸਾਨੂੰ ਕਸਮ ਕੁਰਾਨ ਦੀ ਜੇ ਪਿੱਛੇ ਧਾਈਏ।
ਹੁਣ ਤਾਂ ਔਰੰਗਜ਼ੇਬ ਨੇ ਹੈ ਕਸਮ ਉਠਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਜਿੱਥੇ ਮਰਜੀ ਵਸੋ ਜਾ ਸਭ ਖੁੱਲ ਤੁਹਾਨੂੰ, ਬਖਸ਼ ਦੇਵੋਗੇ ਆਸ ਹੈ ਸਭ ਭੁੱਲਾਂ ਸਾਨੂੰ, ਬਖਸ਼ ਦੇਵੋਗੇ ਆਸ ਹੈ ਸਭ ਭੁੱਲਾਂ ਸਾਨੂੰ।
ਓ ਜਾਣ ਜਕਾਰੇ ਛੱਡ ਦੇ, ਛੱਡ ਦੇ, ਛੱਡ ਦੇ ਹੋ ਏ, ਜਾਣ ਜਕਾਰੇ ਛੱਡ ਦੇ ਬੇਸ਼ੱਕ ਅਕਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਹੁਣ ਨਾ ਕੁਝ ਵੀ ਕਹਿਣਗੇ ਬਾਈ ਧਾਰ ਦੇ ਰਾਜੇ, ਜਿਹੜੇ ਬੜੇ ਚਿਰਾਂ ਤੋਂ ਕਰਦੇ ਰਹੇ ਵਾਅਦੇ, ਜਿਹੜੇ ਬਹੁਤੇ ਚਿਰਾਂ ਤੋਂ ਕਰਦੇ ਰਹੇ ਵਾਅਦੇ।
ਹੁਣ ਤੁਹਾਡੇ ਸਾਹਮਣੇ ਉਹਨਾਂ ਧੌਣ ਚੁਕਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਚਿਰ ਤੋਂ ਵਧਿਆ ਜੰਗ ਦਾ ਹੈ ਬਹੁਤ ਝਮੇਲਾ, ਬਾਈ ਧਾਰ ਦੇ ਪੱਲੇ ਵੀ ਇੱਕ ਰਿਆ ਨਾ ਧੇਲਾ, ਬਾਈ ਧਾਰ ਦੇ ਪੱਲੇ ਵੀ ਇੱਕ ਰਿਆ ਨਾ ਥੇਲਾ।
ਸਾਰੇ ਪਾਸੇ ਦੇਸ਼ ਵਿੱਚ ਛਾ ਗਈ ਕੰਗਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਗਊ ਬਣਾ ਕੇ ਆਟੇ ਦੀ ਥਾਲੀ ਵਿੱਚ ਟਕਾ ਦੇ, ਕਸਮ ਇਸ ਦੀ ਗੁਰੂ ਜੀ ਸਭ ਰਾਜੇ ਖਾਂਦੇ, ਕਸਮ ਇਸ ਦੀ ਗੁਰੂ ਜੀ ਸਭ ਰਾਜੇ ਖਾਂਦੇ।
ਫੌਜਾਂ ਮੁੜ ਜਾਣ ਦਿੱਲੀ ਨੂੰ, ਦਿੱਲੀ ਨੂੰ, ਦਿੱਲੀ ਨੂੰ ਹੋਏ, ਫੌਜਾਂ ਮੁੜ ਜਾਣ ਦਿੱਲੀ ਨੂੰ, ਜਿੰਦ ਹੋਏ ਸੁਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।
ਪਰਮਾ ਪੰਡਤ ਗੁਰਾਂ ਤੋਂ ਆ ਖਾਂਦਾ ਕਸਮਾਂ, ਉਖਰ ਜਾਣੀ ਜਾਣ ਹੈ ਸਮਝੋ ਗੁਰ ਦਸਮਾਂ, ਉਧਰ ਜਾਣੀ ਜਾਣ ਹੈ ਸਮਝੋ ਗੁਰ ਦਸਮਾਂ।
ਮੇਜਰ ਤੇ ਜਰਨੈਲ ਹੈ ਗਾਉਂਦੇ ਟਕਸਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ, ਛੇਤੀ ਕਰ ਦਿਓ ਗੁਰੂ ਜੀ ਅਨੰਦਪੁਰ ਨੂੰ ਖਾਲੀ।